ਜਿਹੜੀਆਂ ਭਾਨੇ ਦੀਆਂ ਭੈਣਾਂ ਤੇ ਪਰਚਾ ਹੋਇਆ 307 ਲੱਗੀ ਆ ਸਰਪੰਚ ਤੇ ਲੱਗਿਆ ਹੋਰ ਲੋਕਾਂ ਤੇ ਲੱਗੀ ਆ ਜਿਹੜੇ ਨਹੀਂ ਸਾਨੂੰ ਉਸ ਮੌਕੇ ਤੇ ਮੈਂ ਸਮਝਦਾ ਥਿਸ ਇਜ਼ ਮਿਸਯੂਜ਼ ਆਫ ਪਾਵਰ ਕਿ ਕੋਈ ਪਰਚਾ ਨਾਲ ਕੋਈ ਵਧਾ ਨਹੀਂ ਹੋ ਜਾਣਾ ਤੇਰੀ ਕੋਈ ਟੋਰ ਵਧ ਨਹੀਂ ਬਣ ਜਾਣੀ ਕਿ ਭੁਗਤनियां ਪੈਣੀਆਂ ਮਿਸਤਰਾ ਇਸ ਲਈ ਬੰਦੇ ਦਾ ਪੁੱਤ ਬਣ ਜਾ ਭਗਵੰਤ ਮਾਨ ਭਾਨਾ ਸਿੱਟੂ ਇਹ ਲੱਖਾ ਸਿਧਾਨਾ ਮੇਰਾ ਵੈਸ਼ੀ ਨਹੀਂ ਬੋਲਣਾ ਪਈ ਪੰਡੂ ਕਿਉਂਕਿ ਸਭ ਨੂੰ ਪਤਾ ਇਹਨਾਂ ਦੀ ਯਾਰੀ ਕਿੰਨੀ ਗੂੜੀ ਸਭ ਨੂੰ ਪਤਾ ਇਹਨਾਂ ਦੇ ਪਰਿਵਾਰਕ ਸਾਂਝ ਕਿੰਨੇ ਗੂੜੇ ਪਨਾਸਿਦੂ ਦੀ ਰਿਹਾਈ ਦੀਆਂ ਚਰਚਾਵਾਂ ਵਿਛੜੇ ਅਕਾਲੀ ਅੰਕੂ ਵਿਕਰਮਜੀਤਿਆ ਨੇ ਪਨਾਸਿਦੂ ਲੱਖਾ ਸਿਧਾਨਾ ਅਤੇ ਪੰਜਾਬ ਸਰਕਾਰ ਉੱਪਰ ਤਲਖ ਟਿੱਪਣੀ ਕੀਤੀ ਹੈ ਬਿਕਰਮਜੀਤਿਆ ਨੇ ਪੰਨਾ ਸਿੱਧੂ ਲੱਖਾ ਸਿਦਾਣਾ ਅਤੇ ਮੁੱਖ ਮੰਤਰੀ ਭਗਵੰਤ ਨੂੰ ਪੱਕੇ ਯਾਰ ਦੱਸਿਆ ਮਜੇਠੀਆਂ ਮੁਤਾਬਕ ਜਦ ਤੱਕ ਪੰਨਾ ਦੂਜੇ ਲੋਕਾਂ ਖਿਲਾਫ ਬੋਲਦਾ ਰਿਹਾ ਉਦੋਂ ਤੱਕ ਪੰਜਾਬ ਸਰਕਾਰ ਨੇ ਉਸ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਪਰ ਹੁਣ ਜਦੋਂ ਉਹ ਪੰਜਾਬ ਸਰਕਾਰ ਖਿਲਾਫ ਬੋਲਣ ਲੱਗਾ ਤਾਂ ਉਸ ਉੱਪਰ ਪਰਚੇ ਦਰਜ ਕਰ ਦਿੱਤੇ ਗਏ ਇਸ ਦੌਰਾਨ ਮਜੇਠੀਆਂ ਨੇ ਪੰਨਾ ਸਿੱਧੂ ਦੀਆਂ ਭੈਣਾਂ ਤੇ ਹੋਏ ਪਾਛਿਆਂ ਦੀ ਵੀ ਨਖੇਦੀ ਕੀਤੀ ਯਾਰਾ ਦਾ ਤਿੰਨ ਜਿਗਰੀ ਯਾਰਾਂ ਦਾ ਆਪਸ ਦਾ ਮਸਲਾ ਭਗਵੰਤਮਾਨ ਪਾਣਾ ਸਿੱਧੂ ਤੇ ਲੱਖਾ ਸਦਾਣਾ ਮੇਰਾ ਵੈਸੀ ਨਹੀਂ ਬੋਲਣਾ ਪਈ ਬਣ ਕੇ ਕਿਉਂਕਿ ਸਭ ਨੂੰ ਪਤਾ ਇਹਨਾਂ ਦੀ ਯਾਰੀ ਕਿੰਨੀ ਗੂੜੀ ਸਭ ਨੂੰ ਪਤਾ ਇਹਨਾਂ ਦੇ ਪਰਿਵਾਰਕ ਸਾਂਝ ਕਿੰਨੇ ਗੂੜੇ ਔਰ ਉਹ ਦਿਨ ਵੀ ਯਾਦ ਹੈ ਕਿ ਜਦੋਂ ਇਹ ਆਪੋਜੀਸ਼ਨ 'ਚ ਸਨ ਇਹ ਹਰੇਕ ਬਾਰੇ ਜੋ ਮਰਜ਼ੀ ਮੰਨ ਕੇ ਆਉਂਦਾ ਸੀ ਟਿੱਪਣੀ ਕਰਦੇ ਸੀ ਔਰ ਲੋਕਤੰਤਰ ਦੀ ਖੂਬਸੂਰਤੀ ਇਹ ਸੀ ਕਿ ਕਿਸੇ ਨੇ ਇਹਨਾਂ ਦੀ ਗੱਲ ਨੂੰ ਉਹ ਜਿਹੜੇ ਉਸ ਵੇਲੇ ਰੂਲਿੰਗ ਪਾਰਟੀ ਦੇ ਸਨ ਚਾਏ ਅਸੀਂ ਚੀਜ਼ ਹੈ ਕਾਂਗਰਸ ਦੇ ਵੀਰ ਸਨ ਉਹਨਾਂ ਨੇ ਇਹਨਾਂ ਦੀ ਗੱਲ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤਾ ਮਗਰ ਅੱਜ ਹਾਲਾਤ ਵੇਖ ਲਓ ਕੀ ਬਣੇ ਉਸ ਵੇਲੇ ਵੀ ਇਹਨਾਂ ਨੇ ਕਿਸੇ ਦੀਆਂ ਧੀਆਂ ਪੈਣਾ ਨੂੰ ਨਹੀਂ ਛੱਡਿਆ ਸੀ ਹਰੇਕ ਨੂੰ ਰਾਜ ਕੇ ਭੰਡਿਆਣਾ ਭਾਵੇਂ ਮੈਂ ਇਹ ਜੀ ਘਟੀਆ ਨੀਵੇਂ ਪੱਧਰ ਦੀ ਪੋਲਿਟਿਕਸ ਨਾਲ ਸਹਿਮਤ ਨਹੀਂ ਮਗਰ ਅੱਜ ਮੇਰਾ ਬੋਲਣ ਦਾ ਮਕਸਦ ਕੀ ਹੈ ਨਾਤਾ ਮੈਨਾਂ ਸੱਜਣਾ ਦੇ ਵਿਚਾਰਾਂ ਨਾਲ ਸਹਿਮਤ ਔਰ ਮੇਰੇ ਸੱਜਣ ਕਹਿੰਦੇ ਕਿ ਬੋਲ ਦੇ ਨਹੀਂ ਉਹ ਭਾਈ ਰੌਲਾ ਇੰਨਾ ਭਰਾਵਾਂ ਦਾ ਆਪਸ ਦਾ ਜਿਹੜੇ ਇਕੱਠੇ ਰੋਟੀਆਂ ਖਾਂਦੇ ਸੀ ਇਕੱਠੇ ਆਪ ਦੇ ਵਿਆਹ ਸ਼ਾਦੀ ਤੇ ਜਾਂਦੇ ਸੀ ਔਰ ਜਦੋਂ ਦੂਜਿਆਂ ਦੇ ਘਰਾਂ ਬਾਰੇ ਧੀਆਂ ਪੈਣਾ ਬਾਰੇ ਇਹ ਟਿੱਪਣੀਆਂ ਕਰਦੇ ਸਨ ਤੇ ਰਾਤ ਨੂੰ ਪੈਗ ਤੇ ਹਾਸਾ ਖੋਲ ਕਰਦੇ ਸਨ ਇੱਕ ਦੂਜੇ ਨਾਲ ਕਿ ਵੇਖਿਆ ਕਿਵੇਂ ਠੋਕਿਆ ਇਹ ਵੇਖਿਆ ਕੀ ਬੋਲਿਆ ਹੁਣ ਜਦ ਉਹੀ ਹਾਲਾਤ ਆਪਣੇ ਬਣ ਗਏ ਜਦੋਂ ਇਹ ਦੋ ਇਹ ਇੱਕ ਸੱਜਣ ਨੇ ਭਗਵੰਤ ਮਾਨ ਦੇ ਪਰਿਵਾਰ ਬਾਰੇ ਆ ਭਗਵੰਤਪਾਨ ਬਾਰੇ ਟਿੱਪ ਨਹੀਂ ਕਰਤੀ ਨਗਰੋਂ ਸਰਕਾਰਾਂ ਬਦਲ ਗਿਆ ਸੀ ਹੁਣ ਗਦਾਫੀ ਦਾ ਰਾਜ ਹੈ ਸੁਦਾਮ হোসেন ਦਾ ਰਾਜ ਹੈ ਉਹਨੂੰ ਬਰਦਾਸ਼ਤ ਨਹੀਂ ਹੋਇਆ ਉਹਨੇ ਚੱਕ ਕੇ ਦੇਹ ਪਰਚੇ ਤੇ ਪਰਚਾ ਦੇਹ ਪਰਚੇ ਤੇ ਪਰਚਾ ਚਲੋ ਮਰਦ ਲੜਦੇ ਹੁੰਦੇ ਆ ਮੇਰਾ ਉਹਦੇ ਬਾਰੇ ਕੁਝ ਕਹਿਣਾ ਨਹੀਂ ਬਣਦਾ ਮਗਰ ਜਦੋਂ ਉਰਦੀ ਭੈਣ ਤੇ ਜਿਹੜੀ ਇੱਕ ਪ੍ਰਿੰਸੀਪਲ ਨੇ ਉਹਨਾਂ ਦਾ ਨਾਮ ਸ਼ਾਇਦ ਕਿਰਨਦੀਪ ਕੌਰ ਯਾ ਇਹ ਕੋਈ ਉਹਨਾਂ ਦੇ ਹੋਰ ਭੈਣ ਜੀ ਨੇ ਜਿਹੜੇ ਹਾਊਸ ਵਾਈਫ ਨੇ ਉਹਨਾਂ ਬਾਰੇ ਜਦ ਉਹਨਾਂ ਤੇ 307 ਲਾਤੀ ਤੇ ਫਿਰ ਮੈਂ ਸਮਝਿਆ ਕਿ ਮੇਰਾ ਜਰੂਰ ਬੋਲਣਾ ਬਣਦਾ ਇਸ ਲਈ ਮੈਂ ਬੋਲਿਆ ਸੀ ਕਿ ਭਾਈ ਨਾ ਇਹ ਪੰਜਾਬ ਦੀ ਇਹ ਸਭਿਅਤਾ ਹੈ ਨਾ ਇਹ ਪੰਜਾਬ ਦਾ ਇਹ ਪਛੋਕਰ ਹੈ ਨਾ ਪੰਜਾਬ ਦੀ ਇਹ ਇਹ ਇਤਿਹਾਸ ਪੰਜਾਬ ਦਾ ਬੜਾ ਗੌਰਵਮਈ ਹੈ ਜਿੱਥੇ ਇਹ ਨਾ ਗੱਲਾਂ ਦਾ ਬੜਾ ਧਿਆਨ ਰੱਖਿਆ ਗਿਆ। ਸਾਨੂੰ ਇਹ ਗੱਲ ਵਿਰਸੇ 'ਚ ਸਿਖਾਈ ਗਈ ਹੈ ਕਿ ਆਪ ਦੇ ਵਿਰੋਧੀ ਭਾਵੇਂ ਕੋਰ ਵਿਰੋਧੀ ਹੋਵੇ। ਈਹਾ ਪੈਣਾ ਦਾ ਸਤਿਕਾਰ ਕਰੋ। ਮਗਰ ਭਗਵੰਤਬਾਹ ਨੂੰ ਕੀ ਪਤਾ ਇੰਨਾ ਗੱਲਾਂ। 307 ਲਾਖਤੀ ਉਹ ਸਰਪੰਚ ਹੈ ਕੋਟ ਦੰਨੇ ਦਾ। ਉਹ ਦਿਨ ਥਾਣੇ 'ਚ ਸੀ। ਉਹਤੇ 307 ਲਾਖਤੀ ਸਰਬਜੀਤ ਜੀ ਕਲਵੇਰੀ ਉਹਦੇ ਨਾਲ ਗੱਲ ਵੀ ਹੋਈ। ਇਸ ਲਈ ਮੈਂ ਹਾਜ਼ਰ ਨਾਰਾਮ ਹਾਂ ਵੇ ਮੇਰਾ ਇਹਨਾਂ ਦੇ ਵਿਚਾਰਾਂ ਨਾਲ ਸਹਿਮਤ ਨਹੀਂ ਇਹ ਜਿਹੜਾ ਘਟੀਆ ਕੰਮ ਹੋਇਆ ਭਗਵੰਤ ਨੂੰ ਇਹਨਾਂ ਗੱਲਾਂ ਤੋਂ ਬਾਹਰ ਜਾਣਾ ਚਾਹੀਦਾ ਮਿੱਤਰਾ ਇਹ ਕੁਰਸੀ ਪੱਕੀ ਨਹੀਂ ਕਿਸੇ ਭੁਲੇਖਾ ਪੈ ਗਿਆ ਤੇ ਤੈਨੂੰ ਇਹ ਨਿਕਲ ਜਾਣੀ ਹੈ ਕੁਰਸੀ ਤੇਰੇ ਪੈਰ ਤੇ ਔਰ ਤੂੰ ਇਹਨਾਂ ਗੱਲਾਂ ਦਾ ਤੈਨੂੰ ਖਾਮਿਆਜਾ ਭੁਗਤਣਾ ਮਜੀਠੀਆ ਨੇ ਖ਼ਬਰਸ਼ਾ ਜਿਤਾਇਆ ਕਿ ਭਾਨਾ ਸਿੱਧੂ ਅਤੇ ਮੁੱਖ ਮੰਤਰੀ ਭਗਵੰਤ ਮਾਨ ਆਪਸ ਵਿੱਚ ਮਿਲੇ ਹੋਏ ਨੇ ਅਤੇ ਆਪ ਦੇ ਡਿਗਦੇ ਵੋਟ ਬੈਂਕ ਕਰ ਰਹੇ ਨੇ ਹੁਣ ਪਾਨਾ ਸਿੱਧੂ ਨੂੰ ਲੋਕਾਂ ਦਾ ਹੀਰੋ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ ਤਾਂ ਕਿ ਉਸ ਦੇ ذریعے ਆਮ ਆਦਮੀ ਪਾਰਟੀ ਟੁੱਟ ਰਹੀਆਂ ਆਪਣੇ ਵੋਟਾਂ ਨੂੰ ਲੱਖਾਂ ਸਿਧਾਣਾ ਜਾਂ ਕਿਸੇ ਹੋਰ ਦੂਜੇ ਦੇ ਹੱਥ ਕਿਉਂ ਉਤਾਰ ਸਕੇ ਇਸੇ ਨਾਲ ਹੀ ਮਜੀਠੀਆ ਨੇ ਲੱਖਾਂ ਸਿਧਾਣਾ ਦੇ ਸੰਗਰੂਰ ਧਰਨੇ 'ਚ ਪਹੁੰਚਣ ਨੂੰ ਸਰਕਾਰ ਅਤੇ ਲੱਖੇ ਦਾ ਫਿਕਸ ਮੈਚ ਵੀ ਕਰਾਰ ਦਿੱਤਾ ਹੈ ਜੀ ਲੜਾਈ ਤੇਰੇ ਮਿੱਤਰਾਂ ਨਾਲ ਪਈ ਹੈ ਤੂੰ ਲੜੀ ਜਾ ਜਿਹੇ ਦੀ ਮਰਜ਼ੀ ਲੜਨੀ ਹੈ ਸਾਡੀ ਟਿੱਪਣੀ ਕਰਨੀ ਨਹੀਂ ਬਣਦੀ ਕਿਉਂਕਿ ਇਹ ਵੀ ਚਰਚਾ ਚੱਲਦੀ ਹੈ ਕਿ ਕਿਥੇ ਰਲ ਮਿਲ ਕੇ ਤਾਂ ਨਹੀਂ ਹੋ ਰਿਹਾ ਕਿਉਂਕਿ ਸਭ ਨੂੰ ਪਤਾ ਲੋਕ ਜੇ ਇਸ ਬਦਲਾਵ ਨੂੰ ਲੈ ਕੇ ਆਏ ਸੀ ਆਮ ਆਦਮੀ ਪਾਰਟੀ ਨੂੰ ਜੇ ਸੋਚਣਾ ਲੈ ਕੇ ਆਏ ਸੀ ਬੜਾ ਵੱਡਾ ਉਹਨਾਂ ਦਾ ਧੋਖਾ ਹੋਇਆ 프ਰਾਉਡ ਹੋਇਆ 420 ਹੋਈ ਹੈ ਕਿ ਕੀ ਕਿਥੇ ਇਹ ਤਾਂ ਨਹੀਂ ਕਿ ਜਿਹੜੀਆਂ ਵੋਟਾਂ ਹੁਣ ਆਪ ਨਾਲੋਂ ਟੁੱਟਣੀਆਂ ਨਹੀਂ ਉਹਨੂੰ ਵੰਡਣ ਦਾ ਇੱਕ ਤਰੀਕਾ ਕਿ ਬੜੀ ਚਰਚਾ ਚੱਲੀ ਜਿਹੜਾ ਧਰਨਾ ਹੋਇਆ ਸੀ ਉੱਥੇ ਬਾਕੀ ਸਾਰੇ ਫੜੇ ਗਏ ਇੱਕ ਇਹਦਾ ਸੱਜਣ ਪਹੁੰਚ ਗਿਆ ਉੱਥੇ ਔਰ ਕਿਸ ਤਰੀਕੇ ਨਾਲ ਪੁਲਿਸ ਨਾਲ ਉਹਨੇ ਵਿਵਾਰ ਕੀਤਾ ਇਹ ਸਾਰੇ ਕਹਿੰਦੇ ਫਿਕਸਡ ਮੈਚ ਤੋਂ ਬਗੈਰ ਨਹੀਂ ਹੋ ਸਕਦਾ ਫਿਕਸਡ ਮੈਚ ਹੈ ਨਹੀਂ ਹੈ ਇਹ ਰੱਬ ਜਾਣਦਾ ਭਗਵੰਤ ਜਾਣਦਾ ਜਿਹੜੇ ਫਿਕਸਡ ਮੈਚ ਖੇਡਦੇ ਉਹ ਜਾਣਦੇ ਮੇਰਾ ਉਹਦੇ ਬਾਰੇ ਟਿੱਪਣੀ ਨਹੀਂ ਕਰਨੀ ਪਣਦੀ ਮੈਂ ਸਿਰ ਤੇ ਸਿਰ ਪੱਜ ਜਿਹੜੀਆਂ ਭਾਨੇ ਦੀਆਂ ਭੈਣਾ ਤੋਂ ਪਰਚਾ ਹੋਇਆ 307 ਲੱਗੀ ਆ ਸਰਪੰਚ ਦੀ ਸਰਪੰਚ ਤੇ ਲੱਗੀ ਆ ਹੋਰ ਲੋਕਾਂ ਤੇ ਲੱਗੀ ਆ ਜਿਹੜੇ ਨਹੀਂ ਸਾਨੂੰ ਉਸ ਮੌਕੇ ਤੇ ਮੈਂ ਸਮਝਦਾ ਥਿਸ ਇਜ਼ ਮਿਸਯੂਜ਼ ਆਫ ਪਾਵਰ ਇਹ ਗਲਤ ਹੈ ਮੈਂ ਇਹਦੇ ਵਿਰੋਧ ਚ ਆ ਔਰ ਮੈਂ ਫੇਰ ਇਹ ਗੱਲ ਕਹੂਗਾ ਭਗਵੰਤ ਨੂੰ ਕਿ ਝੂਠੇ ਪਰਚਿਆਂ ਨਾਲ ਕੋ ਵੱਡਾ ਨਹੀਂ ਹੋ ਜਾਣਾ ਤੇਰੀ ਕੋਈ ਟੌਰ ਵੱਧ ਨਹੀਂ ਬਣ ਜਾਣੀ ਇਹ ਭੁਗਤਨੀਆਂ ਪੈਣੀਆਂ ਮਿੱਤਰਾ ਇਸ ਲਈ ਬੰਦੇ ਦਾ ਪੁੱਤ ਬਣ ਜਾ ਮੇਰੀ ਤਾਂ ਇਹ ਹੀ ਤੁਹਾਨੂੰ ਇਹ ਇਹ ਸਲਾਹ ਰਿਕਵੈਸਟ ਹੈ ਜਿਵੇਂ ਮਰਜ਼ੀ ਸਮਝ ਲੈ ਹਾਂ ਔਰ ਮੈਂ ਆਪਕੇ ਫੇਰ ਕਹਿਣਾ ਕਿ ਜੋ ਇਹ ਵਿਚਾਰ ਰੱਖਦੇ ਸਨ ਆਪ ਦੇ ਵਿਰੋਧੀ ਦੇ ਪਰਿਵਾਰਾ ਬਾਰੇ ਜਦ ਇਹਨਾਂ ਤੇ ਹੁਣ ਗੱਲ ਆਈ ਹੈ ਤੇ ਕਿਵੇਂ ਮਿਰਚਾ ਲੜੀਆਂ ਇਸ ਲਈ ਨਾ ਕਰੋ ਇਹ ਜੀ ਗੰਦੀ ਪੋਲਿਟਿਕਸ ਕੋਈ ਚੰਗੀ ਗੱਲ ਕਰੋ ਪੰਜਾਬ ਦੇ ਭਲੇ ਦੀ ਕਰੋ ਪੰਜਾਬ ਦੀ ਤਰੱਕੀ ਦੀ ਕਰੋ ਪੰਜਾਬ ਦੀ ਖੁਸ਼ਹਾਲੀ ਦੀ ਕਰੋ ਲਾਅ ਐਂਡ ਆਰਡਰ ਵੱਲ ਤੇਰਾ ਇਤਿਆਹਾਰ ਨਹੀਂ ਝੂਠੇ ਪਰਚੇ ਦੇ ਤੇਰੇ ਦੀ ਲੈ ਤੇਰੇ ਦੀ ਡਰਾਮਾ ਰਚਿਆ ਪੰਜਾਬ 'ਚ ਧਿਆਨ ਭਟਕਾਉ ਮੁੱਦਿਆਂ ਤੋਂ ਬਾਹਰ ਜਾਣਾ ਚਾਹੀਦਾ ਇਸ ਲਈ ਮੈਂ ਅੱਜ ਚਲੋ ਖੁੱਲ ਕੇ ਬੋਲ ਪਿਆ ਤੁਸੀਂ ਸਾਰਿਆਂ ਨੇ ਕਿਹਾ ਸੀ ਮੈਂ ਖੁੱਲ ਕੇ ਬੋਲ ਪਿਆ ਮੇਰੇ ਆਪ ਦੇ ਵਿਚਾਰ ਨੇ ਉਹੀ ਇਹਦੇ ਨਾਲ ਸਹਿਮਤ ਹੋਵੇ ਨਾ ਹੋਵੇ ਭਾਈ ਉਹਦੀ ਮਰਜ਼ੀ ਆ ਨਗਰ ਮੈਂ ਸ਼ੁਰੂ ਤੋਂ ਹੀ ਜੋ ਇਹ ਗੱਲ ਜਿਸ ਤਰੀਕੇ ਦਾ ਇਹ ਕੰਮ ਜਦੋਂ ਇਹ ਚਲਾਉਂਦੇ ਸਨ ਚਾਹ ਕਾਂਗਰਸ ਦੀ ਸਰਕਾਰ ਸੀ ਚਾਹ ਸ਼ਰੋਮਨੀ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਮੈਂ ਉਦੋਂ ਵੀ ਮਹਿਸੂਸ ਕਰਦਾ ਸੀ ਕਿ ਗੱਲਾਂ ਚੰਗੀਆਂ ਨਹੀਂ ਹੁਣ ਜਦ ਭਗਵੰਤ ਨੂੰ ਆਪ ਨੂੰ ਪਈਆਂ ਨੇ ਤੇ ਫਿਰ ਮਿਰਚਾਂ ਲੱਗੀਆਂ ਚਲੋ ਜਿਹੜੇ ਜਾਂ ਕਰੋਗੇ ਉਹ ਜਾਪੋ ਕਰੋਗੇ ਵਾਹਿਗੁਰੂ ਜੀ ਦਾ ਤਾਲ ਸਾਹਿਬ ਤਪਾਣਾ ਸਿੱਧੂ ਦੀ ਰਿਹਾਈ ਨੂੰ ਲੈ ਕੇ तमाम पार्टियां ਹੁਣ ਤੱਕ ਤਕਰੀਬਨ ਚੁੱਪ ਹੀ ਰਹੀਆਂ ਨੇ ਹਾਲਾਂਕਿ ਕਾਂਗਰਸ ਤੋਂ ਸੁਖਪਾਲ ਸਿੰਘ ਖਹਿਰਾ ਜ਼ਰੂਰ ਕੋਰਦੂ ਨੇ ਇਕੱਠੇ ਚ ਪਹੁੰਚੇ ਪਰ ਸੰਗਰੂਰ ਪ੍ਰਦਰਸ਼ਨ ਦੌਰਾਨ ਉਹਨਾਂ ਨੇ ਵੀ ਨਿੱਜੀ ਕਾਰਨਾਂ ਦਾ ਹਵਾਲਾ ਦਿੱੰਦਿਆ ਇਸ ਤੋਂ ਪਾਸਾ ਵਟ ਲਿਆ ਦੂਜੇ ਪਾਸੇ ਲਖਨਸਾਣਾ ਦੇ ਦੂਜੀਆਂ ਧਿਰਾਂ ਲਗਾਤਾਰ ਸਰਕਾਰ ਦੇ ਪਾਣਾ ਸਿੱਧੂ ਦੀ ਰਿਹਾਈ ਲਈ ਜ਼ੋਰ ਪਾ ਰਹੀਆਂ ਨੇ ਪਰ 10 ਫਰਵਰੀ ਰਾਤ 10 ਵਜੇ ਤੱਕ ਪਾਣਾ ਸਿੱਧੂ ਨੂੰ ਰਿਹਾ ਨਹੀਂ ਕੀਤਾ ਗਿਆ ਇਹ ਰਿਪੋਰਟ ਸੈਂਟਰਲ ਪੰਜਾਬ ਟੀਵੀ